ਲੁਧਿਆਣਾ ਤੋਂ ਭਾਜਪਾ ਦੇ ਲੋਕ ਸਭਾ ਉਮੀਦਵਾਰ ਰਵਨੀਤ ਬਿੱਟੂ ਨੇ ਪੰਨੂ ਵੱਲੋਂ ਮਿਲਦੀਆਂ ਧਮਕੀਆਂ ਤੇ ਮੋੜਵਾਂ ਜਵਾਬ ਦਿੱਤਾ ਹੈ। ਉਹਨਾਂ ਕਿਹਾ ਕਿ ਅਜਿਹੇ ਕਈ ਪੰਨੂਆਂ ਨੂੰ ਰਗੜਿਆ ਹੈ ਤੇ ਇਲੈਕਸ਼ਨਾਂ ਦੇ ਮੱਦੇਨਜ਼ਰ ਪੈਸਾ ਇਕੱਠਾ ਕਰਨ ਲਈ ਉਹ ਅਜਿਹਾ ਕੰਮ ਕਰ ਰਿਹਾ ਹੈ। ਉਹਨਾਂ ਕਿਹਾ ਕਿ ਚਾਰ ਜੂਨ ਤੋਂ ਬਾਅਦ ਇਸੇ ਪੰਨੂ ਨੂੰ ਗੁੱਤ ਤੋਂ ਫੜ ਕੇ ਇੰਡੀਆ ਲਿਆਂਦਾ ਜਾਏਗਾ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਲੋਕ ਸਭਾ ਚੋਣਾਂ 'ਚੋਂ ਵੱਡੀ ਜਿੱਤ ਹਾਸਲ ਕਰਨਗੇ।
ਆ ਅਸੀਂ ਤਾਂ ਕੋਰਟ 'ਚ ਫਿਰ ਰਹੇ ਆ, ਆ ਓਪਨ ਏਰੀਆ 'ਚ ਖੜੇ ਆ। ਕਿਹੜਾ ਪੰਨੂ ਆ ਇਹ? ਪੰਨੂ ਵਰਗੇ ਕਈ ਕਈ ਜਿਹੜੇ ਉਹ ਇਹੋ ਜਿਹੇ ਦੇਖੇ ਨੇ, ਕਈ ਪੰਨੂਆਂ ਸ਼ੰਨੂਆਂ ਨੂੰ ਉਰੇ ਰਗੜਿਆ ਏ। ਤੇ ਇਸ ਕਰਕੇ ਇਹ ਬਾਹਰ ਬੈਠਾ ਧਮਕੀਆਂ ਦਿੰਦਾ ਏ, ਆ ਤਾਂ ਸਹੀ ਇੰਡੀਆ, ਆ ਤਾਂ ਸਹੀ ਪੰਜਾਬ। ਤੇ ਇਸ ਇਹ ਨਾ ਧਮਕੀਆਂ ਧਮਕੀਆਂ ਦੀ ਪਰਵਾਹ ਕਰਿਆ ਕਰੋ, ਇਹ ਤਾਂ ਐਵੇਂ ਡਰਮ 'ਚ ਹੀ ਆ, ਡਰਾਮਾ ਕਰਨ ਦੀ ਆਦਤ ਆ। ਪਰ ਇਹ ਪੰਜਾਬ ਦਾ ਇਸ ਵੇਲੇ ਤਾਂ ਇਹ ਕੰਮ ਕੀਤਾ ਹੋਣਾ ਵੀ ਦੁਬਾਰਾ ਕੋਈ ਦਹਿਸ਼ਤ ਪਾ ਸਕੀਏ ਇਲੈਕਸ਼ਨਾਂ ਦੇ ਮਾਹੌਲ 'ਚ ਅਸੀਂ ਕੋਈ ਨਾ ਕੋਈ, ਕਿਉਂਕਿ ਇਹਨਾਂ ਨੇ ਫੰਡ ਪੈਸਾ ਲੈਣਾ ਹੁੰਦਾ, ਉਹ ਪੈਸਾ ਇਹਨਾਂ ਨੂੰ ਉਹ ਸਰਕਾਰਾਂ ਤਾਂ ਹੀ ਦਿੰਦੀਆਂ ਏ ਜਦੋਂ ਇਹ ਇਹੋ ਜਿਹੀਆਂ ਕੋਸ਼ਿਸ਼ਾਂ ਕੋਈ ਕਰਦੇ ਰਹਿੰਦੇ ਆ। ਉਹ ਲਗਾਤਾਰ ਇਹਨਾਂ ਨੂੰ ਇਹ ਕੰਮ ਤੇ ਲਾ ਕੇ ਰੱਖਦੇ ਆ ਤੇ ਇਹ ਲੱਗੇ ਰਹਿੰਦੇ ਆ। ਅਸੀਂ ਤਾਂ ਸ਼ਹੀਦ ਪਰਿਵਾਰ ਚੋਂ ਆ, ਪਹਿਲਾਂ ਸਰਦਾਰ ਬੇਅੰਤ ਸਿੰਘ ਜੀ ਨੇ ਆਪਣਾ ਟੁਕੜੇ ਟੁਕੜੇ ਕਰਵਾ ਲਏ ਇਸ ਦੇਸ਼ ਖਾਤਰ, ਤੇ ਮੈਨੂੰ ਜੇ ਕੁਝ ਕਰ ਦੇਣਗੇ ਜਾਂ ਮੈਨੂੰ ਮਾਰ ਦੇਣਗੇ ਫਿਰ ਕੀ ਫਰਕ ਪੈ ਜੂ? ਅਸੀਂ ਦੇਸ਼ ਦੀ ਏਕਤਾ ਅਖੰਡਤਾ ਲਈ ਇਸੇ ਤਰੀਕੇ ਨਾਲ ਚੱਲਦੇ ਰਹਿਣਾ। ਇਹ ਪੰਨੂ ਵਰਗਿਆਂ ਨੂੰ ਇਹ ਵੀ ਯਾਦ ਰੱਖਿਓ, ਆ ਅਗਲੀ ਆ ਹੋ ਜਾਣ ਦੋ ਚਾਰ ਤਰੀਕ ਤੋਂ ਬਾਅਦ ਨਾ ਇਹਨੂੰ ਅਮਰੀਕਾ ਤੋਂ ਇਹਦੀ ਗੁੱਤ ਤੋਂ ਫੜ ਕੇ ਖਿੱਚ ਕੇ ਲਿਆਂਦਾ ਉਰੇ, ਤੁਸੀਂ ਦੇਖਿਓ ਇਹਦਾ ਬਣਦਾ ਕੀ ਹੈ।
ਚੋਣ ਪ੍ਰਚਾਰ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ?
ਹਾਂਜੀ, ਉਹ ਇਹਦੇ ਨਾਲ ਓਹੋ ਇਹਦੇ ਨਾਲ ਕੀ ਪ੍ਰਭਾਵਿਤ ਹੋਣਾ ਏ? ਇਹ ਇੱਕ ਅਮਰੀਕਾ ਬੈਠਾ ਏ, ਇਹ ਉੱਥੇ ਬੈਠ ਕੇ ਉਰੇ ਚੋਣ ਪ੍ਰਤਾਪ, ਉਰੇ ਹਿੰਦੁਸਤਾਨੀ ਪੰਜਾਬੀ ਬੈਠੇ ਆ, ਉਹ ਮੇਰੇ ਆਲੇ ਦੁਆਲੇ ਨੇ, ਅੰਗ ਸੰਗ ਨੇ, ਇਸ ਕਰਕੇ ਵਿਦੇਸ਼ੀ ਧਰਤੀ ਤੋਂ ਬੈਠਾ ਉਰੇ ਕੀ ਕਰ ਲੂ? ਮੈਂ ਤਾਂ ਇਹੀ ਕਹਿ ਰਿਹਾ ਨਾ, ਉਰੇ ਆਵੇ, ਉਰੇ ਲੋਕ ਦੱਸਣਗੇ ਪੰਜਾਬ ਦੇ ਵੀ ਤੁਸੀਂ ਉੱਥੇ ਬਹਿ ਕੇ ਕੀ ਕੀ ਜਿਹੜੇ ਉਹ ਕਾਰਨਾਮੇ ਕਰਦੇ ਹੋ। ਉੱਥੇ ਤੁਸੀਂ ਅੰਦਾਜ਼ ਅੰਦਾਜ਼ਾ ਲਾਓ, ਉੱਥੇ ਕਰੋੜਾਂ ਅਰਬਾਂ ਦੀਆਂ ਇਹਨਾਂ ਦੀ ਕੋਠੀਆਂ, ਕਾਰਾਂ, ਗੱਡੀਆਂ, ਇਹਨਾਂ ਦੇ ਪਰਿਵਾਰ ਐਸ਼ ਕਰਦੇ ਆ। ਉਰੇ ਇਹ ਜਿਹੜੇ ਪੈਸੇ ਦੇ ਕੇ ਕਿਸੇ ਨਾ ਕਿਸੇ ਤੋਂ ਇਹੋ ਜਿਹੇ ਕੰਮ ਕਰਵਾਉਂਦੇ ਆ। ਹਿੰਮਤ ਤਾਂ ਆਪ ਆਉਣ।
ਸਰ, ਇੱਕ ਜੂਨ ਨੇੜੇ ਆ ਰਹੀ ਹੈ, ਦਿਲ ਦੀ ਧੜਕਣਾ ਤੇਜ਼ ਆ ਕੈਂਡੀਡੇਟਾਂ ਦੀਆਂ।
ਨਹੀਂ ਨਹੀਂ ਨਹੀਂ, ਕਿਉਂ ਤੇਜ਼ ਹੋਣੀ ਆ? ਜਿਨ੍ਹਾਂ ਨੂੰ ਵਿਸ਼ਵਾਸ ਹੁੰਦਾ ਇਮਤਿਹਾਨ ਤੇ, ਜਿਨ੍ਹਾਂ ਨੇ ਪਹਿਲਾਂ ਤਿਆਰੀ ਕੀਤੀ ਹੁੰਦੀ ਆ, ਉਹਨਾਂ ਦੀਆਂ ਦਿਲ ਦੀਆਂ ਧੜਕਣਾਂ ਕਿਉਂ ਤੇਜ਼ ਹੋਣੀਆਂ? ਵਿਸ਼ਵਾਸ ਆ ਸਾਨੂੰ ਆਪਣੇ ਮੋਦੀ ਸਾਹਿਬ ਤੇ, ਵਿਸ਼ਵਾਸ ਆ ਸਾਨੂੰ ਬੀਜੇਪੀ ਤੇ, ਵਿਸ਼ਵਾਸ ਆ ਸਾਨੂੰ ਆਪਣੇ ਤੇ, ਸੌ ਪਰਸੈਂਟ ਜਿੱਤ ਹੋਏਗੀ।
City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।